ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ। ਇਹ ਤਾਂ ਵੱਡੇ ਵੱਡਿਆਂ ਨੂੰ ਕਾਲ ਦੇ ਖਾਜੇ 'ਚ ਆਉਣਾ ਪਿਆ। ਜੇ ਗੁਰਬਾਣੀ ਨੂੰ ਮੰਨਦੇ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਹਿੰਦੇ ਸ਼ਿਵ ਜੀ ਵਰਗਿਆਂ ਨੂੰ ਕਾਲ ਦੇ ਖਾਜੇ ਚ ਆਉਣਾ ਪਿਆ। ਫਿਰ ਕਾਲ ਨੂੰ ਪਾਵੇ ਨਾਲ ਬੰਨਿਆ ਕਿਹਨੇ ਸੀ? ਉਹ ਬੰਨ ਸਕਦਾ ਕਾਲ ਨੂੰ ਪਾਵੇ ਨਾਲ? ਸ਼ਾਸਤਰਾਂ ਦੇ ਮੁਤਾਬਕ, ਪੁਰਾਤਨ ਗ੍ਰੰਥਾਂ ਦੇ ਮੁਤਾਬਕ ਰਾਵਣ ਨੂੰ ਪਹਿਲਾ ਇਲਹਾਮ ਦੇ ਦਿੱਤਾ ਗਿਆ ਸੀ ਵਾਲਮੀਕ ਜੀ ਵੱਲੋਂ। 14 ਸਾਲ ਪਹਿਲਾਂ ਵਾਲਮੀਕ ਜੀ ਭਗਵਾਨ ਨੇ ਰਮਾਇਣ ਲਿਖਤੀ ਸੀ। ਰਾਵਣ ਉਪਦੇਸ਼ ਹੋ ਚੁੱਕਿਆ ਸੀ। ਸ਼ਾਸਤਰਾਂ 'ਚ 14 ਸਾਲ ਪਹਿਲਾਂ ਲਿਖਿਆ ਕਿ ਅਧਿਆਤਮਕ 1000 ਸਾਲ ਪਹਿਲਾਂ ਲਿਖਿਆ। ਆਖੋ ਸਤਨਾਮ। ਜਿਹੜਾ 14 ਸਾਲ ਪਹਿਲਾਂ ਲਿਖ ਸਕਦਾ, ਉਹਨੂੰ ਹੋਰ ਪਹਿਲਾਂ ਲਿਖਣ ਨੂੰ ਕੀ ਤੰਗੀ ਹੈ? ਜਿਹਨੂੰ ਬ੍ਰਹਮ ਦਾ ਗਿਆਨ ਹੋ ਗਿਆ, ਫਿਊਚਰ ਦਾ ਗਿਆਨ ਹੋ ਗਿਆ, ਉਹ ਜਦ ਮਰਜ਼ੀ ਲਿਖ ਸਕਦਾ। ਬੈਰਾਗੀ ਰਾਗ ਦੇ ਵਿੱਚ। ਹੁਣ ਜਦੋਂ ਪਤਾ ਲੱਗਿਆ, ਮਹਾਂਪੁਰਸ਼ ਬਚਨ ਕਰਦੇ ਸੀ, ਕਹਿੰਦੇ ਰਾਮ ਦਾ ਜਨਮ ਨਹੀਂ ਸੀ ਹੋਇਆ ਉਦੋਂ, ਰਾਮ ਦਾ, ਦਸ਼ਰਥ ਦਾ ਵਿਆਹ ਨਹੀਂ ਸੀ ਹੋਇਆ। ਤੁਸੀਂ ਸੋਚੋਗੇ ਰਾਵਣ ਦੀ ਉਮਰ ਕਿੱਡੀ ਕੁ ਹੋਣੀ ਹੈ? ਬਾਬਾ ਜੀ ਦੀ ਬਾਣੀ ਚ ਤੁਕਲ ਕੀਤਾ ਹੈ, ਜੇ ਜੁਗ ਚਾਰੇ ਹੋਰ ਦਸੂਣੀ, ਚਾਰ ਯੁੱਗ, ਇਹਨੂੰ 10 ਦਾ ਹੋਰ ਗੁਣਾ ਕਰ ਲਿਓ, ਨਵਾਂ ਖੰਡਾਂ ਵਿੱਚ ਜਾਣੀ ਹੈ। 9 ਖੰਡ ਪ੍ਰਿਥਵੀ ਤੇ ਰਾਵਣ ਨੂੰ ਜਾਣਨ ਵਾਲੇ ਸੀ। ਜਦੋਂ ਰਾਵਣ ਦੇ ਪੁੱਤਰ ਮੇਘਨਾਥ ਦਾ ਜਨਮ ਹੋਇਆ ਤੇ ਰਾਵਣ ਨੇ ਸਾਰੇ ਗ੍ਰਹਿ ਇੱਕ ਚਾਲ 'ਚ ਖਿਲਾਰਤੇ ਸੀ। ਇੱਕ ਚਾਲ 'ਚ ਗ੍ਰਹਿ ਖਿਲਾਰਤੇ ਵੀ ਕੋਈ ਗ੍ਰਹਿ ਇੱਧਰ ਤੋਂ ਇੱਧਰ ਨਾ ਹਿੱਲੇ। ਉਹ ਵੀ ਇਤਿਹਾਸ ਪੜ੍ਹ ਲਿਓ, ਸ਼ਨੀ ਦਾ ਪਹਿਰਾ ਹਿੱਲ ਗਿਆ ਸੀ। ਸ਼ਨੀ ਦਾ ਗ੍ਰਹਿ ਹਿੱਲਿਆ, ਸ਼ਨੀ ਨੇ ਆਪਣੀ ਦਿਸ਼ਾ ਬਦਲ ਲਈ ਸੀ, ਉਹ ਸ਼ਨੀ ਦਾ ਗ੍ਰਹਿ। ਇਹ ਤਾਂ ਸਾਨੂੰ ਮੰਨਣਾ ਪੈਣਾ, 9 ਗ੍ਰਹਿਾਂ ਦੇ ਵਿੱਚ ਪ੍ਰਿਥਵੀ ਚੱਲਦੀ ਹੈ। ਇਹ ਰਾਵਣ ਦੇ ਅਧੀਨ ਸੀ, ਇੰਨਾ ਰਾਵਣ ਦਾ ਤਪ ਸੀ। ਸ਼ਿਵ ਭਗਵਾਨ ਦਾ ਉਪਾਸਕ ਸੀ, ਥੋੜੀ ਤਪੱਸਿਆ ਨਹੀਂ ਸੀ। ਪੰਜ ਗੁਣ ਮਹਾਰਾਜ ਨੇ ਰਾਵਣ ਵਾਸਤੇ ਲਿਖੇ ਨੇ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਤਾਂ ਮਰਿਆਂ ਦੇ ਬਰਾਬਰ ਹੈ ਜੇ ਰੱਬ ਨਾਲ ਪ੍ਰੀਤ ਨਹੀਂ।
ਰਾਜੇ ਦਸ਼ਰਥ ਨੂੰ ਬਾਲ ਅਵਸਥਾ ਦੇ ਵਿੱਚ ਹੀ ਰਾਵਣ ਨੇ ਜਦੋਂ ਹਰਨ ਕਰਕੇ ਨਾ ਉਹ ਇੱਕ ਤਹਿਖਾਨੇ ਵਿੱਚ ਸੁੱਟਿਆ, ਪਤਾ ਸੀ ਇਹਦਾ ਵਿਆਹ ਹੋਣਾ ਹੈ, ਇਹਦੇ ਵਿਆਹ ਕਾਲ ਤੋਂ ਬਾਅਦ ਜਿੱਥੇ ਇਹਦੀ ਦਸ਼ਰਥ ਦੀ ਸ਼ਾਦੀ ਹੋਣੀ ਹੈ, ਉਹਦੀ ਕੁੱਖ ਦੇ ਵਿੱਚੋਂ ਰਾਮ ਨੇ ਜਨਮ ਲੈਣਾ ਹੈ। ਸਾਰੀ ਵਿਧੀ ਦਾ ਵਿਧਾਨ ਰਾਵਣ ਨੂੰ ਪਤਾ ਸੀ। ਉਹ ਦਸ਼ਰਥ ਨੂੰ ਜਿਹੜੇ ਤਹਿਖਾਨੇ 'ਚ ਸੁੱਟੀ ਬੈਠਾ ਸੀ, ਤੇ ਪਿਆਰਿਓ, ਉਹ ਤਹਿਖਾਨੇ ਦੀ ਚਾਬੀ ਰਾਵਣ ਆਪਣੇ ਪਾਵੇ ਨਾਲ ਬੰਨ੍ਹ ਕੇ ਰੱਖਦਾ ਸੀ। ਆਖੋ ਸਤਨਾਮ। ਇਹ ਤਾਂ ਲੋਕਾਂ ਨੇ ਗੱਲ ਪ੍ਰਚਲਿਤ ਕਰ ਦਿੱਤੀ ਵੀ ਜਿਹਨੇ ਕਾਲ ਪਾਵੇ ਨਾਲ ਬੰਨ੍ਹਿਆ, ਉਹਨੂੰ ਪਤਾ ਸੀ ਇਹਦੇ ਘਰੋਂ ਹੀ ਮੇਰੇ ਕਾਲ ਨੇ ਜਨਮ ਲੈਣਾ, ਜਿਹਨੇ ਮੇਰਾ ਅੰਤ ਕਾਲ ਕਰਨਾ। ਉਹਨੂੰ ਪਤਾ ਸੀ। ਬਸ ਇੱਕ ਹੰਕਾਰ ਹੈ ਨਾ ਜਿਹੜਾ, ਉਹ ਪੇਸ਼ ਨਹੀਂ ਜਾਣ ਦਿੰਦਾ ਕਿਸੇ ਦੀ। ਬਾਬਾ ਜੀ ਦੀ ਬਾਣੀ ਨੇ ਤਾਂ ਹੀ ਆਖਿਆ ਨਾ, ਹਰ ਜੀਉ ਹੰਕਾਰ ਨਾ ਭਾਵਈ। ਰੱਬ ਨੂੰ ਤੇਰਾ ਹੰਕਾਰ ਹੀ ਨਹੀਂ ਭਾਉਂਦਾ। ਪਤਾ ਹੈ ਵੀ ਰੱਬ ਦੇ ਘਰ 'ਚ ਜੇ ਕੋਈ ਚੀਜ਼ ਦਾਨ ਕਰਨੀ ਹੈ ਤੇ ਨਾਮ ਨਹੀਂ ਲਿਖਾਉਣਾ, ਪਰ ਜਿਹੜਾ ਹੰਕਾਰ ਹੈ ਨਾ, ਉਹ ਨਹੀਂ ਟਲਦਾ।